ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਸੱਜਣੋ ਘੋਗਾ ਆ ਗਿਆ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਗੁਰਦਾਸਪੁਰ ਆ ਗਿਆ ਤੇ ਨੇੜੇ ਜੇ ਗੱਲ ਕਰੀਏ ਤਾਂ ਸੱਜਣੋ ਜੈਂਤੀਪੁਰ ਮੇਨ ਸ਼ਹਿਰ, ਮੇਨ ਕਸਬਾ ਜਿਹੜਾ ਭਰਾ ਹਰਾਂ ਨੂੰ ਜੈਂਤੀਪੁਰ ਲੱਗਦਾ। ਤੇ ਮਕਾ- ਮਿਲਾਉਣ ਲੱਗੇ ਆ ਸੱਜਣੋ ਤੁਹਾਨੂੰ ਉਂਕਾਰ ਸਿੰਘ ਘੋਗੇ ਵਾਲੇ ਨੂੰ। ਨੰਬਰ ਵੀ ਚੱਲੀ ਜਾਂਦਾ, ਬਾਕੀ ਸੱਜਣੋ ਆਪਾਂ ਸਕਰੀਨ ਤੇ ਵੀ ਚਲਾਵਾਂਗੇ। ਜਾਨਵਰ ਤੁਹਾਨੂੰ ਵੀਡੀਓ 'ਚ ਪੰਜ ਵਿਖਾ ਦਈਏ, ਛੇ ਵਿਖਾ ਦਈਏ, ਉਹ ਸਾਰਾ ਹਿਸਾਬ ਕਿਤਾਬ ਦੱਸੀ ਚੱਲਾਂਗੇ। ਆਹ ਤੋਕੜ ਗੱਬਣ ਚੈੱਕ ਪਾਸ, ਬੜਾ ਕੱਦ ਕਾਠ ਤੇ ਬੜੇ ਚੰਗੇ ਟਾਈਮ 'ਚ ਸੂੰਦੀ ਝੋਟੀ, ਤਾਜੀ ਗਈ ਸੀ ਵੀਰ ਹਰਾਂ ਤੋਂ, ਤੋਕੜ ਗੱਭ ਚੈੱਕ ਪਾਸ ਹੋ ਕੇ ਵਾਪਸ ਆਈ ਹੈ। ਕਿੰਨਾ ਦੁੱਧ ਦਿੱਤਾ, ਕੀ ਰੇਟ ਰਹੂਗਾ, ਲੇਖਾ ਜੋਖਾ। ਬਿਲਕੁਲ ਤਾਜੀ ਖੀਰੀ ਕੱਟੀ, ਕਿਆ ਬਾਤ ਹੈ ਯਾਰ, ਬੜੀ ਸ਼ਾਨਦਾਰ ਤੇ ਜਾਨਦਾਰ ਝੋਟੀ ਸੱਜਣੋ, ਇੱਕ ਰੰਗ ਕਾਲੀ, ਬਹੁਤਾ ਸੋਹਣਾ ਰੰਗ ਰੂਪ ਆ ਕੱਟੀ ਦਾ, ਸਿੰਗਾਂ ਤੋਂ ਲੈ ਕੇ ਪੈਰਾਂ ਤੱਕ। ਕਿੰਨਾ ਦੁੱਧ ਆ, ਕਿੰਨੇ ਦਿਨਾਂ ਦਾ ਸੂਆ ਆ ਵੀ ਝੋਟੀ ਦਾ ਉੜਾ ਬੰਨਾ ਨਹੀਂ ਕੋਈ ਬਾਹਲਾ ਟਾਈਮ ਨਾ ਲੈਂਦੇ ਹੋਏ। ਤੇ ਅੰਦਰ ਵੀ ਦੋ ਮੰਨ ਕੇ ਚੱਲੋ ਵੀ ਮੁੰਦਰੀ ਵਰਗੀਆਂ ਹੀ ਖੜੀਆਂ ਕਰਮ ਵਾਲੀਆਂ, ਬਾਹਰ ਲਿਆਵਾਂਗੇ ਕੱਢ ਕੇ। ਬੜੀਆਂ ਸੋਹਣੀਆਂ ਸੁਨੱਖੀਆਂ ਝੋਟੀਆਂ ਖੜੀਆਂ ਅੰਦਰ, ਉਹਨਾਂ ਦਾ ਵੀ ਜਾਇਜ਼ਾ ਲੈਂਦੇ ਆ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਜਿਹੜੀ ਪਸੰਦ ਆ ਜਾਂਦੀ ਆ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ, ਇਹ ਵੀ ਤੁਹਾਡਾ ਵੱਡਾ ਧੰਨਵਾਦ। ਆਜੋ ਮਿਲਾਈਏ ਉਂਕਾਰ ਘੋਗੇ ਵਾਲੇ ਨੂੰ। ਉਂਕਾਰ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਸੁਣਾਓ?
ਬਹੁਤ ਹੀ ਵਧੀਆ, ਕਿਰਪਾ ਮਹਾਰਾਜ ਦੀ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਭਲਵਾਨ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਹੋਰ ਸੁਣਾ?
ਕਿਰਪਾ ਜੀ।
ਚੜ੍ਹਦੀ ਕਲਾ?
ਮੈਂ ਨਾ ਮੇਰਾ ਦਾਤੇ ਦੀ।
ਸ਼ੁਕਰ ਆ ਰੱਬ ਦਾ, ਮਿਹਰਾਂ ਹੀ ਰੱਖੇ, ਭਰਾਵਾਂ ਦਾ ਪਿਆਰ ਬਣਾਈ ਰੱਖੇ,
ਹਾਂਜੀ ਹਾਂਜੀ, ਬਿਲਕੁਲ ਬਿਲਕੁਲ,
ਸਹੀ ਗੱਲ ਹੈ ਜੀ।
ਹਨਾ?
ਹਾਂਜੀ ਹਾਂਜੀ ਹਾਂਜੀ।
ਬਾਕੀ ਕੁਛ ਨਹੀਂ ਹੈਗਾ। ਤੇ ਐਡਰੈਸ ਦੱਸਣਾ।
ਐਡਰੈਸ ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨਾਂ ਉਂਕਾਰ ਸਿੰਘ, ਨੰਬਰ ਆਪਣਾ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ।
ਕਰ ਹੀ ਲੈਂਦੇ ਆ ਹਨਾ, ਨਿਮਾਣਿਆਂ ਨੂੰ ਯਾਦ ਜੂਦ ਕਿਤੇ ਭੁੱਲੇ ਚੁੱਕੇ ਹਨਾ ਤੁਸੀਂ।
ਨਹੀਂ ਯਾਦ ਤੁਹਾਨੂੰ ਸੰਧੂ ਸਾਹਿਬ ਭੁੱਲਦਾ ਹੈ।
ਯਾਦ ਕਿਉਂ ਨਹੀਂ ਕਰਦੇ ਤੁਹਾਨੂੰ ਤਾਂ ਅਸੀਂ ਹਰ ਟਾਈਮ ਯਾਦ ਕਰਦੇ ਰਹਿੰਦੇ ਜੀ, ਦਿਲ 'ਚ ਜੇ ਤੁਸੀਂ
ਅੱਛਾ, ਹੈ ਹਰ ਟਾਈਮ ਯਾਦ ਕਰਦਾ, ਹਾਂ ਪਿਆਰ ਹੋਣਾ ਚਾਹੀਦਾ।
ਸਹੀ ਗੱਲ, ਸਹੀ ਗੱਲ ਹੈ ਜੀ।
ਪਿਆਰ ਹੋਣਾ ਚਾਹੀਦਾ। ਸਹੀ ਗੱਲ।
ਤੇ ਬਾਕੀ ਓਕੇ ਰਿਪੋਰਟ ਹੈ।
ਓਕੇ ਓਕੇ
ਬਹੁਤ ਹੀ ਵਧੀਆ ਜੀ।
ਜਾਨਵਰ ਕਿੰਨੇ ਅੱਜ ਵਿਖਾਉਣੇ ਜਿਹੜੇ?
ਜਾਨਵਰ ਸੰਧੂ ਸਾਹਿਬ ਸਾਡੇ ਕੋਲ ਦਸ ਆ ਤੇ ਆਪਾਂ ਹਾਂ ਤੇ ਝੋਟੀਆਂ ਕੋਈ ਸੰਪਰਕ ਕਰ ਲੇ।
ਓਕੇ, ਦਸ ਅੱਜ ਮੱਝਾਂ ਝੋਟੀਆਂ।
ਚਲੋ ਆਪਾਂ ਚੋਈਆਂ ਬਹੁਤ ਲੇਟ ਆ ਸੁਬਾਹ, ਕੋਈ ਕੈਮਰੇ ਚੈੱਕ ਚੈੱਕ ਕਰ ਲੇ ਕੋਈ ਛੇ ਸਾਢੇ ਛੇ ਵਜੇ ਦੇ ਕਰੀਬ, ਸੱਤ ਵਜੇ ਦੀ ਚਵਾਈ, ਉਹ ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਹੈ, ਉਸ ਹਿਸਾਬ ਨਾਲ ਕੋਈ ਲੇਵੇ ਲਾਵੇ ਲੇਵਾ ਲੇਵੇ ਦੇ ਅੰਦਾਜ਼ੇ ਲਾਵੇ ਹਨਾ।
ਹਾਂ ਵੀ ਆਪਣਾ ਕੋਈ ਸਬੱਬ ਨਹੀਂ ਸੀ ਵੀਡੀਓ ਦਾ। ਵਿਖਾ ਦੇ ਮੋਬਾਈਲ ਹੈਗਾ ਤਾਂ ਅਗਲਾ ਕਹੂ ਖਣੀ ਐਵੇਂ ਨਾ ਕਹੀ ਜਾਂਦੇ ਹੋਣ। ਹਾਂ ਜਗਾਇਓ ਮਾੜਾ ਜਿਹਾ।
ਪੱਕੀਆਂ ਕੰਮ ਕਰੀਏ, ਕੱਚੇ ਕਿਉਂ ਕਰਨੇ ਆ?
ਸਾਢੇ ਬਾਰਾਂ ਦਾ ਟਾਈਮ
ਸਾਢੇ ਬਾਰਾਂ। ਲਓ ਵੀ ਸੱਜਣੋ, ਟਾਈਮ ਵਿਖਾਤਾ ਤੁਹਾਨੂੰ, ਤਰੀਕ ਵਿਖਾਤੀ, ਬਾਰਾਂ ਵੱਜ ਕੇ ਉਨੱਤੀ ਮਿੰਟ ਦਾ ਸਮਾਂ, ਅੱਧਾ ਟਾਈਮ ਵੀ ਨਹੀਂ ਚੂਈਆਂ ਨੂੰ ਹੋਇਆ।
ਯਾਰ ਕੈਮਰੇ ਲੱਗੇ ਆਪਣੇ ਕੋਈ, ਕੈਮਰੇ ਲੱਗੇ ਆਪਣੇ ਕੋਈ, ਚੈੱਕ ਕਰਾ ਦਾਂਗੇ ਯਾਰ।
ਠੀਕ ਨਹੀਂ? ਨਹੀਂ, ਓਕੇ ਆ। ਪਸ਼ੂ ਵੀ ਦੱਸਦੇ ਆ
ਹਾਂ ਹਾਂ, ਤੇ ਝੋਟੀਆਂ ਆਪਣੇ ਕੋਲ ਸਿਰੇ ਦੀਆਂ।
ਸਿਰੇ ਦੀਆਂ ਹਨਾ, ਤੋਕੜ ਗੱਭਣ ਵੀ,
ਹੂੰ ਹਾਂ, ਇੱਕ ਜਾਨ ਵੀ ਬਚਾਈ ਵਿਚਾਰੀ ਦੀ।
ਤੋਕੜ ਗੱਭਣ
ਇੱਕ ਦੀ ਜਾਨ ਵੀ ਬਚਾਈ ਹਨਾ, ਇਹ ਵੀ ਵੱਡਾ ਪੁੰਨ ਕਰੀ ਜਾਂਦੇ ਤੁਸੀਂ
ਇਹ ਤੇ ਚਲੋ ਆਪਾਂ ਬਾਰਾਂ ਤੇਰਾਂ ਦੀ ਟਾਰਗੇਟ ਰੱਖਿਆ, ਬਚਾਉਂਦੇ ਬਚਾਉਂਦੇ ਹੂੰ
ਮਹੀਨੇ ਦੇ।
ਮਹੀਨੇ।
ਸ਼ੁਕਰ ਰੱਬ ਦਾ, ਧੰਨਵਾਦ। ਕਿਤੇ ਬਹੁਤ ਉਠਾ ਦੇ ਮੈਂ ਦਰਗਾਹ 'ਚ ਮਹਾਰਾਜ ਕਿਤੇ ਬਾਂਹ ਫੜ ਲੂਗਾ ਹਨਾ, ਉੱਥੇ ਵੀ ਬਾਂਹ ਫੜ ਲੂਗਾ ਜਦੋਂ ਧਰਮਰਾਜ ਦੀ ਕਚਹਿਰੀ 'ਚ ਪੇਸ਼ ਹੋਏ
ਜਿੰਨੇ ਕੁ ਜੋਗੇ ਆ, ਪਰ ਮੁਨਾਫਾ ਨਹੀਂ, ਮੁਨਾਫਾ ਨਹੀਂ ਲੈਣ ਤੇ ਜੀ ਆਪਾਂ। ਹਾਂ ਬਸ ਬਸ ਜੀ, ਬਸ ਬਸ
ਬਿਲਕੁਲ ਜੀ, ਬਿਲਕੁਲ।
ਹਨਾ,
ਹਾਂਜੀ,
ਬਸ ਰਹਿਣ ਦੇ ਛੋਟੂ, ਹੋਰ ਨਾ ਸਹੀ ਸਹੀ ਗੱਲ ਹੈ।
ਉਹਨਾਂ ਨੇ ਕਹਿਣਾ ਇਹਨਾਂ ਨੇ ਜਾਨ ਬਚਾਈ ਸੀ ਯਾਰ, ਇਹਨਾਂ ਨੂੰ ਅਗਲੇ ਕੁੰਡ 'ਚ ਸੁੱਟ ਦਈਏ। ਹੈ ਵੇਖ ਹੱਸਦਾ ਹੁਣ ਕਿਉਂ।
ਸਹੀ ਗੱਲ ਹੈ ਜੀ।
ਅੱਜ ਫਿਰ ਕਿੰਨੇ ਵਿਖਾਈਏ? ਵਿਖਾਓ ਹੁਣ, ਦੱਸੋ, ਕਰੀਏ ਲੇਖਾ ਜੋਖਾ।
ਉਹ ਖਾਲ ਦਿੰਦੇ ਜਿੰਨੇ ਜਿੰਨਿਆਂ ਦਾ ਮਨ ਕਰੀ ਜਾ ਵਿਖਾਲੀ ਜਾਂਦੇ ਫਿਰ।
ਵਿਖਾ ਲਈ ਚੱਲ ਭਲਵਾਨਾ। ਫਿਰ ਇਹਦਾ ਕੀ ਹਿਸਾਬ ਕਿਤਾਬ ਆ?
ਦੱਸੋ ਜੀ ਭਲਵਾਨ ਜੀ ਹਿਸਾਬ ਕਿਤਾਬ
ਕਿ ਮਕਾਰ ਨੂੰ ਪੁੱਛ ਗਏ?
ਕੋਈ ਨਹੀਂ, ਬਾਈ ਕੋ ਪੁੱਛ ਲਓ ਤੁਸੀਂ।
ਤੁਸੀਂ ਦੱਸੋ ਜੀ ਅੱਜ।
ਬਾਈ ਤੋਂ ਪੁੱਛ ਗਏ, ਵੱਡੇ ਤੋਂ ਪੁੱਛ ਗਏ ਆਂਦਾ।
ਨਹੀਂ ਨਹੀਂ, ਤੁਸੀਂ ਦੱਸੋ।
ਇਹ ਸੰਧੂ ਸਾਹਿਬ ਦਸ ਕਿਲੋ ਤੋਂ ਪਲੱਸ ਆ ਝੋਟੀ ਕੋ ਦੁੱਧ, ਤੇ ਕੱਲ ਸਾਡੇ ਕੋ ਆਈ ਆ ਤਾਂ ਆ ਕੱਟਾ ਮਗਰਾ ਦੁੱਧ ਝੋਟੀ ਚੌਦਾਂ ਪੰਦਰਾਂ ਕਿਲੋ ਸੀ ਜਾਊਗੀ।
ਓਕੇ ਠੀਕ ਆ, ਦਸ ਕਿਲੋ ਦੁੱਧ ਹੈਗਾ।
ਹਾਂ
ਦਸ ਕਿਲੋ ਪੱਕਾ ਜੀ।
ਓਕੇ,
ਪਲੂਣੇ ਠਾਲ ਦੋ ਬੱਚਾ ਆ ਬੱਚਾ ਚਾ ਰਹਿਣ ਦੋ ਬੈਠਾ, ਕੋਈ ਗੱਲ ਨਹੀਂ।
ਬੈਠਾ ਰਹਿੰਦੇ। ਮਗਰ ਆ ਗਿਆ ਕੱਟਾ।
ਤੇ ਹਾਂਜੀ ਖੋਲੋ ਜੀ ਛੋਟੂ ਜੀ, ਖੋਲ ਦੋ ਅੰਦਰ ਨੂੰ ਤੋੜ ਦੋ।
ਖੋਲੋ ਜੀ ਖੋਲੋ। ਸੂਆ ਦੂਜਾ ਸ਼ਾਹ ਜੀ,
ਹਾਂਜੀ ਸੂਆ ਦੂਜਾ ਵਾ।
ਚੋਣ ਚਾਣ ਸੌ ਦੀ ਸੌ,
ਚੋਣ ਮੈਂ ਕਹਿੰਦਾ ਜੇ ਕੋਈ ਫਾਲਟ ਨਿਕਲ ਆਵੇ ਖਰਚਾ ਸਾਡਾ ਜੀ।
ਖਰਚਾ ਸਾਡਾ, ਗਰੰਟੀਆਂ ਪੱਕੀਆਂ।
ਹਾਂ
ਪੂਰੀ ਪੂਰੀ ਗਰੰਟੀ।
ਦਸ ਕਿਲੋ ਦੁੱਧ ਚਵਾਵਾਂਗੇ।
ਦਸ ਕਿਲੋ ਤੋਂ ਬਾਹਰ ਆ ਜੀ ਹੁਣ।
ਮੈਂ ਨਾ ਆਪਣੀ ਤਸੱਲੀ।
ਓਕੇ, ਕਿਆ ਬਾਤ ਆ।
ਹਾਂਜੀ ਕੱਦ ਕਾਠ ਰਾਜੀ ਰੂਜੀ ਝੋਟੀਆਂ ਗੁੰਦੀ ਪਈ ਆ, ਥਣ ਵਿਰਲਾਂ ਤੇ ਲੇਵਾ ਵੀ ਆ ਟਾਈਮ ਦੇ ਹਿਸਾਬ ਨਾਲ ਜੀ।
ਬਾਕੀ ਕੱਦ ਘਾਟ ਬਹੁਤ ਸੋਹਣਾ ਹਨਾ, ਥਣ ਬੜੇ ਵਿਰਲਾਂ ਤੇ ਆ ਹਨਾ। ਹਾਂ, ਤੇ ਚੋਣ ਬੜਾ ਚੰਗਾ ਉਹ
ਚੋਣ ਤੇ ਮੈਂ ਕਹਿੰਦਾ ਨੰਬਰ ਇੱਕ ਆ ਜੀ,
ਆ ਵੀ ਮੁੰਦਰੀ ਵਰਗੀ ਬੰਨੀ ਬੈਠਾ ਕਿਤੋਂ ਲਿਆ ਕੇ।
ਦੋ ਦੰਦ ਆ ਜੀ ਉਹ ਵੀ।
ਦੋ ਦੰਦ, ਦੰਦਾਂ 'ਚ ਬੜੀਆਂ ਲੱਭਦਾ ਇੱਕ ਤੇ ਕਰੀਏ ਕੀ, ਕਿਉਂ ਭਲਵਾਨਾ?
ਬਿਲਕੁਲ ਜੀ, ਸਾਰੇ ਕੋਕੇ ਪੀਸ ਹੈ ਜੀ,
ਹਾਂ ਚੱਲ ਪੁੱਤ ਚੱਲ।
ਟੌਪ ਦੇ ਨਗੀਨੇ ਜਿਹਨੂੰ ਕਹਿੰਦੇ ਆ।
ਉਹ ਆ ਟੌਪ ਦੇ ਨਗੀਨੇ
ਹਾਂਜੀ ਹਾਂਜੀ, ਨਗੀਨੇ।
ਵੇਖੋ ਜੀ ਝੋਟੀ ਹੱਥ ਨਹੀਂ ਕਿਸੇ ਪਾਸੇ ਉਤਰ ਆਉਂਦੀ।
ਝੋਟੀਆਂ। ਹਾਂ ਵਾਕਈ ਜੱਟਾ, ਪੂਛ ਪਾਛ ਫੜ ਬੰਨ ਲੈਂਦਗੇ ਉਹਨੂੰ ਤੇ ਵਿਖਾ ਦੇ ਇਹਦਾ ਲੇਵਾ ਭਾਂਡਾ ਕਰਮਾਂ ਇਹਦਾ, ਸਫਾਈਆਂ ਬਹੁਤ ਲੱਗੀਆਂ।
ਹਾਂਜੀ ਹਾਂਜੀ ਵੇਖੋ ਜੀ,
ਵੇਖੋ ਸੱਜਣੋ, ਹੈ ਨਾ ਕੋਈ ਗੱਲਬਾਤ ਐਂਡੀ?
ਹਲੇ ਟਾਈਮ ਨਹੀਂ ਹੋਇਆ ਕੁਛ ਵੀ ਜੀ।
ਹਾਂ, ਹਜੇ ਤਾਂ ਅੱਧਾ ਵੀ ਨਹੀਂ ਹੋਇਆ।
ਇਹ ਆਪਾਂ ਡੱਕੀ ਨਹੀਂ ਕੋਈ, ਜੇ ਕਿਤੇ ਡੱਕੀ ਹੋਵੇ ਝੋਟੀ ਤੇ ਤੁਰਨਾ ਝੋਟੀ ਨੂੰ ਔਖਾ ਹੋ ਜੇ।
ਕਿਆ ਬਾਤ ਆ, ਕਿਆ।
ਕੋਈ ਟਾਈਮ ਨਹੀਂ ਲੱਗਾ, ਇਹ ਗੱਲ ਦਾ ਚੈਲੰਜ ਹੈ ਆਪਣਾ, ਕੋਈ ਚੈੱਕ ਕਰ ਲਿਆ ਆ ਕੇ।
ਹਾਂ ਨਹੀਂ ਨਹੀਂ, ਇਸ ਗੱਲ ਦੀ ਤਾਂ ਫੁੱਲ ਗਾਰੰਟੀ ਆ ਸੱਜਣੋ।
ਹਾਂਜੀ ਹਾਂਜੀ ਉਹ ਸਾਡਾ ਵੀਰ ਜੀ ਬਾਂਧਾਂ ਦਾ ਕੰਮ ਆ, ਸਵੇਰੇ ਸਾਡਾ ਸੁੱਖ ਤੇ ਡੱਕੀਆਂ ਸਰਦਾ ਨਹੀਂ ਆ, ਇਸ ਵਕਤ ਹੀ ਬਾਂਧਾਂ ਭੁਗਤਾਉਣੀਆਂ ਦੁੱਧ ਦੀਆਂ।
ਵੇਖੋ ਕੱਟੀ ਨੂੰ ਥਣ ਭਾਂਡਾ। ਹਾਂ ਵਾਹ, ਦੁੱਧ ਦੀਆਂ ਦੁੱਧ ਦੀਆਂ।
ਹਾਂ
ਤੇ ਸਾਹਿਬ ਇਹ ਦੇ ਕਿੰਨੇ ਦੀ ਦੇਣੀ ਆ?
ਦੱਸੋ ਭਲਵਾਨ ਜੀ, ਤੁਸੀਂ ਦੱਸ ਦਿਓ ਜੀ।
ਨਹੀਂ ਨਹੀਂ, ਤੁਸੀਂ ਦੱਸੋ ਫਿਰ ਮੈਂ
ਨਹੀਂ ਵੀਰ ਤੂੰ ਦੱਸ ਦੇ ਮੁੜ ਕੇ ਜੂ ਐਵੇਂ।
ਹਾਂਜੀ ਲੈ ਵੇਖ ਲਓ, ਛੋਟੂ ਨੇ ਦੱਸਤਾ।
ਇੱਕ ਚਾਲੀ ਦੇ ਛੋਟੂ ਹੋ ਗਿਆ ਜਰਾ।
ਇੱਕ ਚਾਲੀ ਦੀ ਪਿਆਰ ਮੁਹੱਬਤ ਕਰਦੇ ਐ ਨਾ ਕਰ।
ਇੱਕ ਚਾਲੀ ਦੀ। ਦੋ ਹਜ਼ਾਰ ਹੋਰ ਜਾਂਦੇ।
ਹੈ ਹੌਲੀ ਕਿਤੇ ਨੇ ਬੋਲਦਾ, ਡਰਦਾ ਵੀ ਆ।
ਹਾਂਜੀ, ਕਰ ਦਾਂਗੇ।
ਹਨਾ, ਕਦੇ ਗਲਤ ਨਾ ਹੋ ਜੇ ਕਹਿੰਦਾ।
ਨਹੀਂ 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 ਡਰਦਾ ਨਹੀਂ।
ਨਹੀਂ ਨਹੀਂ,
ਹਾਂ, ਕਰਦੇ ਇੱਕੇ ਵਾਰੀ ਉੱਤਰ ਜੋ ਸਰੋਵਰ ਦੀਆਂ ਪੌੜੀਆਂ ਭਾਊ ਦੇ ਕਹਿਣਾ ਨੂੰ ਵੀ ਲਾਈਏ ਟੁੱਬੀ ਤੇ ਗਾਂ ਅਗਲੀ ਤੇ ਹੋਈਏ।
ਪੈਂਤੀ ਦੀ ਜਾਣ ਦੋ ਜੀ।
ਚਲੋ ਜਾਣ ਦੋ ਪੈਂਤੀ।
ਓਕੇ, ਇੱਕ ਲੱਖ ਤੇ ਪੈਂਤੀ ਹਜ਼ਾਰ ਦੀ।
ਹਾਂ,
ਬਾਕੀ ਆਏ ਭੈਣ ਭਰਾ ਦਾ ਮਾਨ ਤਾਨ ਕਰ ਦਿਆਂਗੇ, ਛੋੜ ਛੱਪਾ ਕਰ ਦਿਆਂਗੇ।
ਛੋੜ ਛਾੜ ਕਰਾਂਗੇ। ਹਾਂ ਹਾਂ,
ਕੋਈ ਛੋਟ ਆਪਾਂ ਕਰ ਦਾਂਗੇ।
ਬਾਕੀ ਕੱਟੀ ਕੱਟੀ ਆ ਹਨਾ ਸ਼ਾਹ।
ਜਾਇਜ਼ ਹੈ ਕੀਮਤ ਜੀ।
ਹਾਂ, ਦੁੱਧ ਦੇ ਦੂ ਤੇਰਾਂ ਚੌਦਾਂ ਕਿਲੋ ਖੁੱਲਾ।
ਤੇਰਾਂ ਚੌਦਾਂ ਕਿਲੋ ਖੁੱਲਾ ਦੁੱਧ ਦੇ ਦੂ। ਜਾਤ ਨਸਲ ਬਹੁਤ ਆ ਵੇਖੋ ਜੀ।
ਜਾਤ ਨਸਲ ਬਹੁਤ ਆ ਏਰੀਏ ਮਾਲਵੇ ਦੀ।
ਹਾਂਜੀ, ਇਹਨਾਂ ਦੇ ਕਿਹੜੇ ਸਰਟੀਫਿਕੇਟ ਬਣੇ ਆ, ਭਾਵੇਂ ਹਰਿਆਣੇ ਦੀ ਕਹੀਏ।
ਓਕੇ,
ਹਾਂ, ਪਰ ਚੀਜ਼ਾਂ ਦੇਖਦੀਆਂ ਹੀ ਆ।
ਹਾਂ ਇਹ ਵੀ ਗੱਲ ਏ, ਆਪੇ ਹੀ ਦੱਸਦੀਆਂ
ਚੀਜ਼ਾਂ ਦੇ ਦੀਆਂ ਆਪੇ।
ਹਾਂ, ਬਸ ਬਸ ਜੀ।
ਵੀ ਕਿਹੜੇ ਏਰੀਏ ਦੀ ਆ। ਆਹ ਕੱਟੀ ਖੀਰੀ ਜੱਟਾ, ਕੱਢੀ ਪੁੱਤ ਬਾਹਰ ਇਹਨੂੰ ਵੀ।
ਇਹ ਖੀਰੀ ਆ ਸੰਧੂ ਸਾਹਿਬ, ਇੱਕ ਦੰਦ ਤੋੜਿਆ ਇਹਨੇ।
ਅੱਛਾ
ਦੱਸਣ ਦੇ ਮੁਤਾਬਕ, ਆਪਾਂ ਨਹੀਂ ਕਹਿੰਦੇ, ਜੇ ਆਪਦੀ ਕੋਈ ਸਮਝ ਲਾਵੇ, ਉਹ ਐਮ ਉਨੱਤੀ ਦੀ ਕਹਿੰਦੇ ਸੀ।
ਓਕੇ, ਜਿੰਨਾਂ ਤੋਂ ਆਪਾਂ ਲਈ ਆ ਉਹਨਾਂ ਨੇ ਮਾਲਕਾਂ ਨੇ ਦੱਸਿਆ ਵੀ ਐਮ ਉਨੱਤੀ ਦੀ ਆ।
ਹਾਂਜੀ ਹਾਂ, ਇਹ ਝੋਟੀ ਵੀ ਹਰਿਆਣੇ ਦੀ ਜੇ ਖਾਸ।
ਓਕੇ, ਹਾਂ ਜਿਹੜੀ ਜਿਹੜੀ ਦਾ ਪਤਾ ਉਹਦਾ ਪਤਾ।
ਹਾਂ, ਗਰੰਟਿਡ। ਵੇਖੋ ਸਿੰਘ ਸੁੰਗ। ਹਾਂਜੀ,
ਤੇ ਬਾਕੀ ਯਾਰ ਕੱਟੀ ਕੱਟੀ ਆ ਸ਼ਾਹ ਤਾਂ ਕਿਆ,
ਆਪਾਂ ਲਈ ਮੰਡੀ ਚੋਂ, ਪਰ ਕੱਟੀ ਹਰਿਆਣੇ ਦੀ ਆ, ਹਰਿਆਣੇ ਦੇ ਬੰਦੇ ਤੋਂ ਲਈ ਆ।
ਓਏ ਹੋਏ ਹੋਏ, ਜੇ ਐਂ ਕਹਿ ਦਈਏ ਵੀ ਮੂਰਤ ਆ ਤਾਂ ਮੂਰਤੀ ਬਣਾਈ ਕੁਦਰਤ ਨੇ।
ਮਗਰ ਬੱਚਾ ਵੀ ਤਾਜ਼ਾ, ਦਸ ਕਿਲੋ ਤੋਂ ਪਲੱਸ ਦੁੱਧ ਆ।
ਓਕੇ,
ਖੀਰੀ ਕੱਟੀ ਆ, ਇੱਕ ਦੰਦ ਤੋੜਿਆ ਜੇ, ਕੱਟਾ ਮਗਰ।
ਬੱਚਾ ਕੱਟਾ ਕੇ ਕੱਟੀ ਯਾਰ, ਮਰੀਆਂ ਮਗਰ ਸਾਰੀਆਂ ਮਗਰ ਹੀ ਭਲਵਾਨਾਂ ਕੱਟੇ ਆਈ ਜਾਂਦੇ, ਕਰਾਂਗੇ ਕੀ ਕੱਟੀਆਂ ਔਲ ਕਰਦੀ ਆ।
ਇਹਨਾਂ ਝੱਬੂ ਦੀ ਥੋੜੀ ਜੀ ਔਲ ਕਰਦੀ, ਸੰਗਲ ਪਿਆ ਸੀ ਕੱਟੀ ਨੂੰ। ਕੱਟੀ ਕੱਟੀ ਆ, ਵੇਖੋ ਕੱਟੀ ਦੀ ਫੋਟੋ ਕੱਟ ਕੱਟ ਕੇ ਲਾਉਣ ਵਾਲੀ, ਰੱਬ ਨੇ ਨਖਰਾ ਤੇ ਸ਼ਕੀਨੀ ਇਹਨੂੰ ਦਿੱਤੀ ਆ।
ਨਹੀਂ ਇਹ ਗੱਲ ਮੰਨਣੀ ਪਊ। ਤੇ ਫੇਰ ਇਹ ਆ ਸਿੰਘ ਵੀ ਰੀਝ ਨਾਲ।
ਹਾਂ,
ਮੈਂ ਨਾ ਰੀਝਾਂ ਲਾਈਆਂ ਪੂਰੀਆਂ।
ਬਾਕੀ ਇਹ ਇਹ ਦੱਸਦੀ ਆ ਜੀ ਵੀ ਮੈਂ ਹੈਗੀ ਆ। ਜੇ ਉਹਨਾਂ ਕਿਹਾ ਐਮ ਐਮ ਉਨੱਤੀ ਦੀ ਕਿਹਾ, ਇਹ ਨਹੀਂ ਵੀ ਨਹੀਂ ਆ, ਹੈ ਆ ਜੀ।
ਚੱਲ ਪੁੱਤ ਚੱਲ ਕਰਗਾ। ਵੇਖੋ
ਵੇਖੋ ਕੁਆਲਿਟੀ ਕੱਟੀ ਦੀ,
ਵਾਕਿਆ ਯਾਰ ਕਿਆ ਬਾਤ ਆ।
ਕਿ
ਹੁਣ ਦਸ
ਥਾਣ ਵੇਖੋ।
ਸਾਂਭਣ ਵਾਲੇ ਨੇ ਵੀ ਨਾ ਰੀਝਾਂ ਲਾਈਆਂ ਪੂਰੀਆਂ।
ਕਿਲੋ ਦੁੱਧ ਵੀ ਆ।
ਹਾਂ, ਜੈਡ ਬਲੈਕ ਆ ਜੀ, ਸਰੀਰ ਤੇ ਵਾਲ ਸਾਰੇ ਤੇ ਇੱਕ ਨਹੀਂ ਚਿੱਟਾ।
ਪੂਛ ਵਹਿ ਦੀ ਕਿੱਡੀ ਹੈ ਨਾ, ਪਤਲੀ ਤੇ ਨਰਮ।
ਹਾਂ ਵੇਖੋ ਜੀ, ਚੋਣ ਫਿਰ ਬੱਚਾ ਮਾੜਾ ਜਿਹਾ ਛੱਡੋਗੇ ਤੇ ਇੱਕ ਮਿੰਟ ਤੋਂ ਪਹਿਲਾਂ ਐ ਕਰੰਟ ਵਾਂਗੂ ਲਾ ਦੂਗੀ।
ਬਾ ਇਹੀ ਚੀਜ਼ਾਂ ਹੁੰਦੀਆਂ ਜਾਤ ਨਸਲ ਨੂੰ ਕਾਹਦੋਂ ਰੋਂਦੇ ਆ ਲੋਕ।
ਕੋਈ ਔਲ ਸ਼ੋਲ ਨਹੀਂ, ਕੋਈ ਨਹੀਂ, ਜੇ ਐ ਠੰਡੀ ਆ ਚੋਣ ਸੌ ਦੀ ਸੌ, ਸਾਰਾ ਕੁਛ ਹੀ ਓਕੇ।
ਹਾਂ ਓਕੇ,
ਵੱਡੀ ਝੋਟੀ ਆ ਲੋ ਜੀ। ਇਹ ਨਾ ਵੀਰ ਮੇਰਾ,
ਉਮਰ ਦੇ ਹਿਸਾਬ ਨਾਲ ਫੁੱਲ ਕੱਦ ਆ।
ਪੂਰੀ ਵੱਡੀ ਝੋਟੀ ਜਿਹਨੂੰ।
ਹਾਂ ਹਾਂ, ਇਹ ਨਾ ਕੋਈ ਕਵੇ ਵੀ ਛੋਟੀ ਆ।
ਕਿਆ ਬਾਤ।
ਆ ਲੋ ਜੀ, ਵੇਖ ਲੋ ਜੀ।
ਹਾਂ ਵਾਕਈ।
ਸਹੀ ਗੱਲ ਕਿ ਨਹੀਂ? ਉਮਰ ਖੀਰੀ ਦੇ ਹਿਸਾਬ ਨਾਲ ਤਾਂ ਬਹੁਤ ਵੱਡੀ ਆ।
ਬਾਕੀ ਯਾਰ ਕਿਉਂ ਹਜੇ ਦੋ ਸੂਏ ਸੂ ਕੇ ਵਧੀ ਜਾਣਾ ਇਹਨੇ ਦੇਊਗੀ।
ਇੱਕ ਦੰਦ ਤੋੜਿਆ ਜੇ ਹਲੇ, ਦੰਦਾਂ 'ਚ ਦੋ ਸੂਏ ਦਊਗੀ। ਹਾਂ,
ਇਹਦਾ ਫਿਰ ਰੇਟ ਚੰਗਾ ਹੋਊਗਾ, ਕੱਟੀ ਖੀਰੀ ਆ ਯਾਰ, ਰੁਪਈਏ ਲਾ ਕੇ ਲਿਆਏ ਹੋਊਗੇ।
ਰੇਟ ਤਾਂ ਸੰਧੂ ਸਾਹਿਬ ਆਪਾਂ ਇੱਕ ਸੱਠ ਹੀ ਕਰ ਲਈਏ, ਰੇਟ ਦੀ ਤੇ ਕੋਈ ਗੱਲ ਹੀ ਨਹੀਂ, ਜਿੰਨੇ ਦੀ ਕਹੋਗੇ ਉਹਨੇ ਦੀ ਦੇ ਦਈਏ।
ਹਾਂ ਨਹੀਂ ਕਰ ਦਿਓ ਯਾਰ, ਐ ਨਾ ਕਰੋ ਭਰਾ ਬਣ ਕੇ, ਮਾਨ ਤਾਂ ਨਾ ਇੰਨੀ ਵਾਟੋ ਸੱਦਿਆ ਯਾਰ ਤੁਸੀਂ।
ਪੰਤਾਲੀ ਦੀ ਦੇ ਦਈਏ,
ਕਿਉਂ ਛੋਟੂ ਕੁਸ ਕੋਣਾ
ਹੋ ਜਾਏਗਾ ਪੰਜ।
ਹੈ
ਨਹੀਂ ਜ਼ਿਆਦਾ ਹੋ ਜਾਣਾ ਫਿਰ ਤਾਂ।
ਧੱਕਾ ਹੋ ਜੂ।
ਚੱਲ ਦੇ ਦਾਂਗੇ ਯਾਰ, ਜੇ ਇਹਨੇ ਕਹਿ ਤਾ ਤੇ ਫੇਰ ਕਿਹੜੀ ਗੱਲ।
ਕਿੰਨੇ ਦੀ?
ਇੱਕ ਚਾਲੀ
ਚਾਲੀ ਦੀ
ਇੱਕ ਲੱਖ ਤੇ ਚਾਲੀ ਹਜ਼ਾਰ ਦੀ।
ਚਾਲੀ ਹਜ਼ਾਰ ਦੀ।
ਜਮਾਂ।
ਓਕੇ,
ਕੀਮਤ ਜਾਇਜ਼ ਕਿ ਨਹੀਂ ਦੱਸੋ? ਕੱਟੀ ਦੇ ਹਿਸਾਬ ਨਾਲ ਇਹੋ ਜਿਹੀ ਫੰਡਰ ਫੰਡਰ ਕੱਟੀ ਯਾਰ ਲੱਖ ਦੀ ਲੋਕ ਵੇਚ ਦਿੰਦੇ ਆ।
ਕੱਟੀ ਕੱਟੀ ਆ ਬਾਈ, ਮੁੱਲ ਕਰੇ ਬਹੁਤ ਆ ਲੋਕਾਂ ਨੇ ਐਤਕੀ। ਵੇਚ ਦਿੰਦੇ ਭਰਾਵਾ, ਕੋਈ ਸ਼ੱਕ ਨਹੀਂ, ਹੀਰਾ ਕੱਟੀ ਆ ਯਾਰ,
ਹੀਰਾ ਕੱਟੀ ਤਿੰਨ ਸੂਏ ਦੰਦਾਂ 'ਚ ਦੇਣੇ ਆ।
ਦੰਦਾਂ 'ਚ ਦੇਣੇ ਆ। ਤੇ ਤੋਕੜ ਗੱਭ ਹੋ ਕੇ ਵੀ ਲੱਖ ਸਵਾ ਦੀ ਆ।
ਹਾਂਜੀ, ਭਾਊ ਨੌ ਸੌ ਕਹਿੰਦਾ ਹੁੰਦਾ ਨਾ,
ਫੇਰ ਹੈਗੀ ਜੀ।
ਹਾਂ,
ਤੇਲੀ ਤੋਂ ਬਣ ਗਿਆ ਲੌਂਗ ਤੇ ਲੌਂਗ ਤੋਂ ਬਣ ਗਿਆ ਕੋਕਾ, ਕੋਕਾ ਜੇ ਇਹਨਾਂ ਦੋਵਾਂ ਨੇ ਬਾਨਾ ਵਾ, ਬਾਨਾ ਇਹਨਾਂ ਮੈਂ ਨਾ ਬਾਨਾ ਵਾ।
ਤੇ ਲੌਂਗ ਤੋਂ ਕੋਕਾ, ਇਹ ਕੋ ਕੋਕਾ ਦਾ ਹਜੇ ਬਣਾਉਣਾ ਇਹਨੇ ਬਾਨਾ, ਵਾਕਿਆ ਕੋਈ ਸ਼ੱਕ ਨਹੀਂ ਹਨਾ।
ਬਿਲਕੁਲ
ਭਾਊ ਦੇ ਵੀ ਡਾਇਲੌਗ ਫੇਮਸ ਹੋ ਗਏ ਆ।
ਫੇਮਸ ਪੂਰੇ ਕੇ
ਤੇ ਉਹ ਤੋਕੜ ਗੱਭ ਆ ਗਈ ਸ਼ਾ।
ਉਹ ਸ਼ਾਹ ਜੀ ਆਪਣੇ ਕੋਲੋਂ ਗਈ ਮੈਂ ਵਾਂ, ਪਲੂਨ ਦਾ ਚੌਦਾਂ ਕਿਲੋ ਦੁੱਧ ਦਿੱਤਾ ਵਾ।
ਹਾਂ, ਸੂਏ ਦੂਜੇ ਲਈ ਗੱਭਣ ਹੋ ਗਈ।
ਦੂਜੇ ਸੂਏ ਲਈ ਗੱਬਣੇ ਛੁੱਟ ਖੋਲ ਦੇ ਦੁੱਧ ਚਾਰ ਕਿਲੋ, ਢਾਈ ਮਹੀਨੇ ਦੀ ਚੈੱਕ ਪਾਸ, ਅਠਾਰਾਂ ਤੋਂ ਇਹਨੂੰ ਤੀਸਰਾ ਮਹੀਨਾ ਚੜਿਆ, ਪੂਰੇ ਦਿਨ ਕਨਫਰਮ ਆ।
ਖੋਲ ਤੋਰ। ਓਕੇ, ਠੀਕ ਆ, ਆਪਣੀ ਚੈੱਕ ਕਰਾਈ ਆ।
ਚੈੱਕ ਜਿੱਥੇ ਮਰਜ਼ੀ ਕੋਈ ਜਾਵੇ।
ਦੁੱਧ ਢਾਈ ਕਿਲੋ,
ਦੁੱਧ ਨਹੀਂ, ਦੁੱਧ ਇਹਦੇ ਕੋਲ ਜੇ ਚਾਰ ਕਿਲੋ ਡੰਗ ਦਾ।
ਦੋ ਦੋ ਕਿਲੋ ਡੰਗ ਦਾ ਮਿਲਦੀ ਪਹਾੜੇ ਤੇ।
ਪਹਾੜੇ।
ਹਾਂ, ਪਹਾੜੇ ਦੇ ਕੱਦ ਦਾ ਜੈਡ ਬਲੈਕ ਜੀ ਇਹ ਵੀ।
ਕੱਦ ਦਾ ਤਾਂ ਫਿਰ ਊੜਾ ਬੰਨਾ ਹੀ ਨਹੀਂ। ਕਿਆ ਬਾਤ ਆ ਯਾਰ, ਬੜੀ ਵੱਡੀ ਝੋਟੀ ਆ ਯਾਰ।
ਸੂਈ ਨੂੰ ਸੰਧੂ ਸਾਹਿਬ ਟਾਈਮ ਹੋ ਗਿਆ, ਜੋਬਨ ਉੱਡ ਗਿਆ।
ਹਾਂ,
ਸੂਣੀ ਗਾਂ ਮਾਰਚ ਦੇ ਮਹੀਨੇ ਆ, ਜਦੋਂ ਅੱਖਾਂ 'ਚ ਦੁੱਧ ਸੁੱਕਦਾ।
ਹੁਣ ਜਦੋਂ ਦਵਾ ਵਾਕਿਆ ਹੀ ਉਦੋਂ ਬੜੇ ਰੁਪਈਆਂ ਦੀ ਝੋਟੀ ਬਣਨੀ ਆ।
ਹਾਂ, ਟਾਈਮ ਬਹੁਤ।
ਕਿਆ
ਵੇਖੋ ਇਹਦਾ ਸਿੰਗ ਦੀ ਕੁਆਲਿਟੀ ਵਿਖਾ ਲਓ ਤੁਸੀਂ।
ਵਾਕਿਆ ਯਾਰ, ਮੈਂ ਨਾ ਯਾਰ ਕੱਦ ਕੁਦਰਤ ਨੇ ਬੜਾ ਵੱਡਾ ਲਾਇਆ ਈ ਇਹਨੂੰ।
ਇਹ ਤੇ ਜਿਹਨੇ ਤਿਆਰ ਕਰਨ ਲਈ ਲੈਣੀ ਆ। ਹੈਂ, ਹਾਂਜੀ, ਹਲੇ ਦੰਦਾਂ 'ਚ ਆ ਜੀ।
ਕੱਦ ਕੱਦ ਵੇਲ ਵੇਖਿਓ।
ਚਾਰ ਦੰਦ ਝੋਟੀ ਨੇ ਚੌਦਾਂ ਕਿਲੋ ਦੁੱਧ ਦਿੱਤਾ ਜੀ।
ਤੇ ਓਮਕਾਰ ਵੀਰੇ ਮਿਲਦੀ ਪਹਾੜੇ ਤੇ ਹੀ ਆ ਨਾ,
ਮਿਲਦੀ ਸਾਡੇ ਕੋਲ ਪਹਾੜੇ ਤੇ ਕੋਈ ਚਵਾ ਸਕਦਾ ਜੀ, ਤਸੱਲੀ ਕਰੇ।
ਤਸੱਲੀ ਕਰੇ। ਕਿਆ ਬਾਤ ਆ ਯਾਰ, ਬੜੀ ਝੋਟੀ ਅਲੋਕਾਰ ਸੀਗੀ ਹਨਾ।
ਸੋਹਣੀ ਬਹੁਤ ਟਿਕਾਣੇ ਆ।
ਹਾਂ, ਅੱਜ ਕਿੰਨੇ ਦੀ ਦੇਵਾਂਗੇ ਜੇ ਟਿਕਾਣੇ ਤੇ ਸੁੰਦੀ ਆ ਭਲਵਾਨਾ?
ਤੁਹਾਨੂੰ ਵੀ ਪਤਾ ਜੀ ਉਦੋਂ ਕਿੰਨੇ ਰੁਪਈਆਂ ਦੀ ਆ।
ਉਦੋਂ ਤਾਂ ਪਤਾ ਹੀ ਨਹੀਂ, ਮਹਾਰਾਜ ਨੂੰ ਹੀ ਪਤਾ ਹੋਣਾ।
ਡੇਢ ਸਾਲ ਦੇ ਲਗਭਗ ਸੂਈ ਨੂੰ ਟਾਈਮ ਹੋ ਗਿਆ, ਆਪਣੇ ਕੋਲ ਨੀ ਝੂਠ ਵੱਜਦੇ ਜੀ।
ਓਕੇ, ਵੀ ਟਾਈਮ ਕਰਕੇ ਦੁੱਧ ਘਟ ਗਈ ਆ।
ਹਾਂ ਹਾਂ, ਇਹ ਖਾਲੀ ਲੈ ਕੇ ਬੰਦੇ ਕੋ ਬਣਵਾਈ ਆ
ਓਕੇ ਓਕੇ, ਕਿਆ ਬਾਤ,
ਵੀ ਮਾੜੇ ਪਾਸੇ ਨਾ ਕਿਤੇ ਚੱਲ ਜੇ।
ਸ਼ੁਕਰ ਆ ਰੱਬ ਦਾ
ਬੰਦੇ ਕੋ ਬਣਵਾ ਕੇ ਤੇ ਫਿਰ ਲਿਆਂਦੀ ਆ।
ਵੀ ਅਗਲੇ ਨੂੰ ਕਿਹਾ ਵੀ ਇਹ ਜਦੋਂ ਚੈੱਕ ਹੋ ਗਈ ਉਦੋਂ ਕਿਸੇ ਨੂੰ ਦਵਾਂਗੇ,
ਖਾਲੀ ਦੇ ਕੇ ਫਰੀ ਦੁੱਧ ਪਿਆਲ ਕੇ ਨਾਲ ਉਹਨੂੰ ਅਲੱਗ ਪੈਸੇ ਦੇ ਕੇ ਤੇ ਫੇਰ ਲਿਆਏ ਆ।
ਫਿਰ ਲਿਆਂਦੀ ਗੱਭਣ।
ਵੀ ਗੱਭਣ ਕਰਕੇ ਮੰਗਾ ਲਈ
ਗੱਬਣ ਕਰਕੇ ਦੋਵਾਂ ਮਹੀਨਿਆਂ ਤੋਂ ਉੱਪਰ ਜਾ ਕੇ ਚੈੱਕ ਪਾਸ ਕਰਾ ਕੇ ਲਿਆਂਦੀ ਆ ਅਠਾਰਾਂ ਦੇ।
ਫੇਰ ਲਿਆਏ ਆ, ਵੀ ਕਿਸੇ ਕੋਲੇ ਛੱਡਤੀ।
ਹਾਂ, ਤੇ ਸਾਡੇ ਵੀ ਦਿਲ ਵੇਖ ਲਓ ਤੁਸੀਂ।
ਧੰਨਵਾਦ ਧੰਨਵਾਦ। ਚੱਲ ਤਾਰੂਗੀ ਵੀ, ਮਹਾਰਾਜ ਤਾਂ ਵੇਂਦਾ ਹੀ ਆ।
ਹਾਂ,
ਬਿਲਕੁਲ ਜੀ, ਬਿਲਕੁਲ।
ਬਸ ਬਸ। ਤੇ ਕਿਉਂਕਿ ਇਹਦਾ ਆਪਾਂ ਨੂੰ ਕਰਤੂਤ ਦਾ ਪਤਾ ਸੀ, ਇਹਨੇ ਦੁੱਧ ਬਹੁਤ ਚੰਗਾ ਦਿੱਤਾ ਸੀ ਜੀ।
ਤੇ ਦੇ ਕਿੰਨੇ ਦੀ ਦੇਣੀ? ਹਾਂ,
ਸੱਜਰ ਦਾ ਦੁੱਧ ਚੌਦਾਂ ਕਿਲੋ ਹੀ ਇਹਦਾ।
ਓਕੇ,
ਤੇ ਅਸੀਂ ਕਹਿੰਦੇ ਆ ਚਲੋ ਗਾਂ ਫੇਰ ਟਿਕਾਣੇ ਹੋ ਗਿਆ, ਭੈਣ ਭਰਾ ਕੋਈ ਸਾਂਭੂ ਯਾਦ ਕਰੂਗਾ।
ਸਾਂਭੂਗਾ ਤੇ ਯਾਦ ਕਰੂਗਾ,
ਯਾਦ ਕਰੋ।
ਬਾਕੀ ਰੁਪਈਏ ਵੀ ਉਹਦੇ ਬਣਾਉਂਗੀ ਫੁੱਲ ਫੁੱਲ ਰੁਪਈਏ ਬਣਾਉਂਗੀ।
ਬਣਾਊਗੀ ਫੁੱਲ। ਤੇ ਹੁਣ ਫਿਰ
ਹੁਣ ਜੀ ਆਪਾਂ ਦੇ ਦਈਏ ਜੋ ਭਲਵਾਨ ਨੇ ਕਹਿਤਾ ਯਾਰ, ਫਿਰ ਝੋਟੀ ਦਾ ਕੋਈ ਓੜਾ ਬੰਨਾ ਨਹੀਂ ਆ ਤੁਹਾਨੂੰ।
ਪਚਾਸੀ ਦੇ ਜੀ,
ਪਚਾਸੀ ਦੀ
ਹਾਂ,
ਪਚਾਸੀ
ਕਰ ਦਈਏ, ਥੋੜਾ ਬਹੁਤਾ ਮਾਨ ਤਾਨ ਕਰ ਦਿਓ।
ਦੋ ਹਜ਼ਾਰ ਛੱਡ ਦਾਂਗੇ ਹੋਰ ਅਸੀਂ।
ਤਰਾਸੀ ਦੀ।
ਹਾਂਜੀ,
ਓਮਕਾਰ ਕੀ ਕਹੂਗਾ ਹੁਣ?
ਅੱਸੀ ਦੀ ਦੇ ਦਾਂਗੇ ਯਾਰ,
ਚੱਕ ਫਿਰ ਹੈ,
ਦੇ ਦਈਏ ਅਸੀਂ।
ਦੇ ਦੀ ਅੱਸੀ ਦੀ ਭਲਵਾਨਾ।
ਲੜਨਾ ਪਿਓ ਭਾਊ ਵਾਂਗੂ, ਉਹ ਕਵੇ ਦੇਣੀ, ਉਹ ਕਵੇ ਨਹੀਂ ਦੇਣੀ, ਉਹ ਕਵੇ ਦੇਣੀ ਨਹੀਂ ਦੇਣੀ।
ਭਲਵਾਨ ਦਾ ਇਰਾਦਾ, ਭਲਵਾਨ ਮੈਨੂੰ ਕਹਿੰਦਾ ਵੀ ਰਹਿਣ ਦੇ, ਮੇਰੇ ਵੱਲ ਘਲਾ ਦੇ ਤੇ ਤਿਆਰ ਕਰੀਏ।
ਅੱਛਾ,
ਹਾਂਜੀ,
ਆਹੋ, ਤੇ ਮੈਂ ਕਿਹਾ ਭਲਵਾਨਾ ਵੇਚਦੇ ਚੰਗੇ ਆ, ਵੇਚ ਦਈਏਗਾ। ਕਹਿੰਦਾ ਮੈਂ ਸਾਂਭੀ ਜਾਣਾ
ਹਾਂ, ਗਾਂ ਕੋਈ ਕਰ ਲੂਗਾ ਤਿਆਰ।
ਕੋਈ ਨਹੀਂ ਸ਼ਾਹ ਜੀ, ਦੋ ਹਜ਼ਾਰ ਹੋਰ ਅਠੱਤਰ ਹਜ਼ਾਰ ਦੀ ਦੇ ਦਾਂਗੇ।
ਇਹਨੂੰ।
ਲੈ ਪੁੱਛਿਆ ਨਹੀਂ ਤੇਰੇ ਤੋਂ ਇਹਨੇ, ਵੇਖ ਲੋ।
ਕੰਮ ਜਿਹੜੇ ਨਾ ਅਸੀਂ ਉੱਡਦੀਆਂ ਜਾਨ
ਜਾਣ ਦਗੇ
ਝਾੜ ਦਵਾਂਗੇ ਜੀ।
ਵਾਲੇ ਕਰਨੇ ਬਸ।
ਅਠੱਤਰ ਹਜ਼ਾਰ ਦੀ।
ਹਾਂਜੀ,
ਪਰ ਯਾਰ ਹਨਾ
ਕੱਦ ਵੇਖ ਲਓ ਤੁਸੀਂ,
ਯਾਰ ਸਿਫਤ ਸਿਫਤ ਕੀ ਕਰੀਏ,
ਵੇਖੋ ਝੋਟੀ, ਭਲਵਾਨ ਨਹੀਂ ਜੀ ਅਗਲੇ ਪਾਸੇ ਦਿਖਦਾ। ਇਹ ਨਾ ਕੋਈ ਵੀਰ ਮੇਰਾ ਨਿੱਕੀ ਸਮਝ ਕੇ ਆ ਕੇ, ਫੁੱਲ ਵੱਡੀ ਚੋਣ ਛਾਣ ਇੱਕ ਨੰਬਰ, ਸੌ ਚੋਂ ਸੌ ਗਰੰਟੀ।
ਪੂਰੀ ਵੱਡੀ, ਫੁੱਲ ਵੱਡੀ ਜਿਹਨੂੰ ਕਹਿੰਦੇ ਆ।
ਬਾਕੀ ਜਿਹੜਾ ਸਾਂਭ ਲੂਗਾ ਉਹ ਸਾਂਭ ਲੇ,
ਅਠਾਰਾਂ ਤਰੀਕ ਤੋਂ ਇਹਨੂੰ ਤੀਸਰਾ ਮਹੀਨਾ ਲੱਗਾ, ਬਕਾਇਦਾ ਚੈੱਕ ਪਾਸ ਹੋਈ ਆ, ਫੁੱਲ ਗਰੰਟੀ ਸਾਡੀ।
ਇਹ ਤਾਂ ਤੁਹਾਡੀ ਗਾਰੰਟੀ ਹੁੰਦੀ ਆ।
ਕਿਸੇ ਦੇ ਘਰ ਚਲ ਗਈ, ਗੱਡੀ ਵਾਲੇ ਦਾ ਕਿਰਾਇਆ ਸਾਡਾ ਖਾਲੀ ਨਿਕਲ ਆਵੇ। ਤਾਂ
ਓਕੇ, ਤੇ ਆਹ ਬਚਾਈ ਆ ਹਨਾ ਯਾਰ, ਇਹਨੂੰ ਵੀ ਕਿਹੜਾ ਭੌਰ ਦੇ ਗਿਆ, ਲੈ ਦੱਸ ਇਹਦਾ ਕੀ ਕਸੂਰ ਸੀ?
ਇਹ ਬਚਾਈ ਆ। ਛੋਟੂ ਲਿਆਈ ਖੋਲ ਕੇ। ਵੀਰ ਜੀ ਕਹਿ ਦਿੰਦੇ ਆ, ਕਹਿ ਦਿੰਦੇ ਆ, ਇਹ ਤੇ ਬਣੀ ਨਹੀਂ ਨਾ ਵਿਚਾਰੀ,
ਇਹ ਤਾਂ ਨਿਆਣੀ ਆ ਹਜੇ, ਇਹਦਾ ਖੀਰੀ ਹੋਣੀ ਆ ਹਜੇ।
ਤੇ ਇਹ ਬਣੀ ਨਹੀਂ ਤੇ ਇਹਦਾ ਹਾਂ ਕਹਿੰਦੇ ਖਰਾਬ ਹੋਈਆਂ ਦੇ ਗਏ ਜੇ, ਇਦਾਂ ਦੇ ਗਏ ਜੇ,
ਆਹ ਤਾਂ ਯਾਰ ਕੱਟੀ ਜਮਾਂ ਹੀ ਨਿੱਕੀ ਉਮਰ ਦੀ ਆ, ਇਹਨੂੰ ਵਿਚਾਰੀ ਨੂੰ ਬੰਨੇ ਹੀ ਉਹ ਜੇ ਥਾਂ ਤੇ ਹੋਣਾ, ਹੁਣ ਨੂੰ ਤਾਂ ਕਿਤੇ ਮਹਾਰਾਜ ਦੀ ਕਿਰਪਾ ਨਾਲ ਬਣੀ ਹੁੰਦੀ ਹਨਾ।
ਤੇ ਬਹੁਤ ਚਾਰੂ ਜੇ, ਜੇ ਥਾਂ ਸੰਦ ਬਣੀ ਹੁੰਦੀ। ਬਸ ਬਸ। ਅੱਖਾਂ ਬਿੱਲੀਆਂ ਜੇ,
ਹਾਂ, ਗ੍ਰੈਡਡ ਮੈਂ ਟੌਪ ਦੀ ਬਣੂ।
ਨੀਲੀ ਰਾਵੀ 'ਚ ਪੈਰ ਮਗਰਲਿਆਂ ਦੇ ਵੀ ਨਿਸ਼ਾਨ ਜੇ। ਥਣ ਵੇਖੋ ਹੁਣ ਤੋਂ ਹੀ ਕਿੱਡਾ ਕਿੱਡਾ ਲੰਮਾ,
ਹਾਂ, ਥਣ ਬੜੇ ਲੱਗੇ ਆ ਚਾਰੇ ਹਨਾ।
ਚਾਰ ਥਣ, ਕੋਈ ਐਕਸਟਰਾ ਥਣ ਨਹੀਂ ਜੇ ਹੈਗਾ।
ਨਹੀਂ ਯਾਰ ਇਹਦਾ ਪਤਾ ਨਹੀਂ ਕਿਹੜਾ ਵਿਚਾਰਾ, ਚਲੋ ਝੋਲੀ ਵਿਖਾ ਜਾਓ ਇੱਧਰ ਨੂੰ ਕਰ ਚਾਨਣ ਨੂੰ।
ਖਲੋ ਜਾ ਛੋਟੂ ਜੀ, ਖਿਲਾਰ ਦਿਓ ਇੱਕ ਵਾਰ, ਇਹ ਇੱਕ ਵਾਰ ਇੱਧਰ ਵਿਖਾਇਓ ਥਣ ਥੁਣ ਇਹਦੇ, ਠੰਡੀ ਵੇਖੋ ਕੱਟੀ। ਲਓ ਜੀ,
ਨਹੀਂ ਮੈਂ ਪਹਿਲਾਂ ਹੀ ਵੇਖੇ, ਕਿਆ ਬਾਤ ਹੈ ਯਾਰ, ਵੇਖੋ ਥਣ ਲੱਗੇ ਯਾਰ ਚਾਰੇ ਜਿਹੜੇ।
ਤੇ ਤੇ ਪੈਰਾਂ ਦੇ ਵਿਖਾਓ ਨਿਸ਼ਾਨ, ਤੇ ਅੱਖਾਂ ਬਿੱਲੀਆਂ ਵਿਖਾਲ ਦਿਓ।
ਹਾਂ ਚਿੱਟੇ, ਅੱਖਾਂ ਬਿੱਲੀਆਂ, ਹਾਂ ਛੇਟ ਮਾਰ ਨੀਲੀ
ਨੀਲੀ ਦਾ ਪੱਖ ਰੱਖਦੀ ਹੈ।
ਪਿਓਰ ਨੀਲੀ ਚ, ਪਾਕਿਸਤਾਨ ਨੀਲੀ ਚ ਆਉਂਦੀ ਆ।
ਦਾ। ਹਾਂ ਮੈਂ ਬਹੁਤ ਚੰਗੀ ਤਿਆਰ ਹੂੰ, ਸਿੰਗ ਵੀ ਨੇੜਿਓਂ ਮੋੜਦੀ ਆ।
ਚਲੋ ਮਹਾਰਾਜ ਚੰਗਾ ਇਹਦਾ ਵਿਚਾਰੀ ਦਾ ਭਲਾ ਕਰੇ, ਬਚ ਆਈ ਆ, ਹੁਣ ਨਹੀਂ ਜਾਂਦੀ ਉਧਰ।
ਹਾਂ ਇਹ ਦੇਣੀ ਕਿੰਨੇ ਦੀ ਆ?
ਲੈ ਸੰਧੂ ਸਾਹਿਬ ਇਹਨਾਂ 'ਚ ਮੁਨਾਫਾ ਨਹੀਂ ਲੈਂਦੇ, ਆਪਾਂ ਨੂੰ ਮਹਾਰਾਜ ਵੱਲੋਂ ਜਿੱਥੋਂ ਮਿਲ ਜਾਣ, ਜਿੰਨੇ ਦੀ ਮਿਲ ਜੇ ਆਪਾਂ ਤਾਂ ਉਹ ਲੈਂਦੇ ਆ। ਇਹ ਆਪਾਂ ਨੂੰ ਤੇਰਾਂ 'ਚ ਘਰ ਆ ਕੇ ਪਈ ਆ, ਤੇਰਾਂ ਹਜ਼ਾਰ ਦੀ ਦਵਾਂਗੇ ਵੀਰ ਮੇਰਾ, ਪੰਜ ਸੌ ਘੱਟ ਨਾ ਕੋਈ ਕਵੇ, ਆਪਾਂ ਕੋਈ ਮੁਨਾਫਾ ਨਹੀਂ ਲੈਂਦੇ।
ਤੇਰਾ ਦੇ ਕੇ ਆਪਦੀ ਕੱਟੀ ਚੜਾ ਕੇ ਲੈ ਜੇ, ਪੁੰਨ ਆ,
ਹਾਂ ਬਸ ਜੀ, ਉਹਨਾਂ ਦੇ ਲਈ ਜਾਨ ਬਚਾਦੀ ਆ, ਉਹ ਜਲ ਜਾਣ ਵੱਲੇ ਉਹਨਾਂ ਨੂੰ ਲਾਗੇ ਨਹੀਂ ਲੱਗਣ ਦਿੰਦੇ।
ਹਾਂਜੀ,
ਚੱਲ ਆਪਾਂ ਕਸਾਈ ਕਸੂਈ ਕਰਕੇ ਪਤਾ ਨਹੀਂ ਕਿੱਦਾਂ ਕਰਕੇ ਲੈ ਲੈਂਦੇ।
ਕਿੰਨੀਆਂ ਟੱਕਰਾਂ ਮਾਰ ਕੇ ਲੈਨੇ ਆ।
ਹਾਂ ਕਸਾਈ ਕਰਕੇ ਇਹ 'ਚ ਮੁਨਾਫਾ ਨਹੀਂ ਕੁਛ ਵੀ ਲੈਂਦੇ।
ਠੀਕ ਆ, ਧੰਨਵਾਦ। ਹੁਣ ਅੰਦਰੋਂ ਨਗ ਵਿਖਾਈਏ ਟੌਪ ਦੇ।
ਸਹੀ ਗੱਲ ਕਿ ਨਹੀਂ? ਹਾਂ ਇਹ ਗੱਡੀ ਚੋਂ ਲਵਾਈ ਹਿਸਾਬ ਨਾਲ ਜਾਂਦੀ ਜੀ।
ਓਏ ਹੋਏ ਹੋਏ ਹੋਏ, ਵੱਡਾ ਪੁੰਨ ਕੀਤਾ, ਮਹਾਰਾਜ ਚੜ੍ਹਦੀ ਕਲਾ ਕਰੇ।
ਹਾਂਜੀ ਹਾਂਜੀ
ਇਹ ਪੁੰਨ ਹੁੰਦੇ ਨਹੀਂਗੇ, ਕਰਮਾਂ ਭਾਗਾਂ 'ਚ ਲਿਖੇ ਆ ਤੇ ਹੋ ਰਹੇ ਆ।
ਸਹੀ ਗੱਲ ਹੈ ਜੀ।
ਇਹਦਾ ਫਿਰ ਕੀ ਹਿਸਾਬ ਕਿਤਾਬ? ਖੋਲੀ ਪੁੱਤ ਬਾਹਰ ਕੱਢੀਏ ਇਹਨੂੰ।
ਇਹ ਛੇਵੇਂ ਕੁ ਦਿਨ ਦੀ ਸੂਈ ਆ, ਦਸ ਕਿਲੋ ਦੁੱਧ ਆ, ਦੋ ਦੰਦ ਕੱਟੀ ਆ।
ਓਕੇ, ਛੇ ਦਿਨਾਂ ਦੀ ਸੂਈ, ਦੋ ਦੰਦ ਕੱਟੀ, ਖੋਲ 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 ਚਿਹਰਾ ਖੋਲ। ਓਕੇ, ਤੇ ਮੈਂ ਨਾ ਬਾਹਰ ਲਿਜਾ ਕੇ ਵਿਖਾਊਂਗਾ ਨਾ ਤਾਂ ਹੀ।
ਵੇਖ ਕੱਟੀ ਚੀਜ਼ ਕੀ ਆ,
ਮਗਰ ਇਹਦੇ ਬੱਚਾ,
ਵੇਖੋ ਕੱਟਾ ਵੇਖੋ ਜੀ।
ਕਟਾ ਮਾ
ਕਿਆ ਬਾਤ ਆ, ਕਿਆ ਬਾਤ,
ਖਾਣ ਵੇਖੋ ਜੀ, ਪੀੜੀ ਦੇ ਪਾਵ ਪਾਵੇ ਵਰਗੇ,
ਆਏ ਹਾਏ ਹਾਏ,
ਅਸਲ ਲਾਉਂਗੇ ਆ ਕਿ ਨਹੀਂ?
ਕੱਲਾ ਕੱਲਾ
ਤੋੜਦੇ ਤੋੜਦੇ ਛੋਟੂ ਤੋੜਦੇ, ਵੇਖੋ
ਪੀੜੀ ਦੇ ਪਾਵਿਆਂ ਵਰਗੇ ਤੇ ਸਿੰਗ ਯਾਰ ਐ ਨੂੰ ਕਰ ਲਾ ਮਾੜੀ ਜੀ, ਕੋਈ ਨਹੀਂ ਤਿਲਕਦੀ ਅੱਜ ਤੇਰੀ ਕੱਟੀ।
ਸਿੰਘ ਤੇ ਫਿਰ ਉਹ
ਕਿਆ ਬਾਤ, ਕਿਆ ਕਿਆ ਬਾਤ ਆ, ਕਿਆ ਬਾਤ ਆ ਸੱਜਣੋ, ਹੀਰਾ ਤਾਂ ਹੀਰਾ ਹੀ ਆ ਵਾਕਿਆ ਯਾਰ।
ਤੋੜਦੇ ਤੋੜਦੇ ਛੋਟੂ ਬੂਹਾ ਢੋਦੇ ਮਾੜਾ ਜੀ। ਵੇਖੋ ਕੱਟੀ
ਬੜੀ ਸ਼ਾਨਦਾਰ ਕੱਟੀ, ਬੜੀ ਦਿਲ ਲੱਗੀ ਆ ਓਏ ਸੱਜਣੋ।
ਕੱਟੀ ਕੱਟੀ ਆ ਸੰਧੂ ਸਾਹਿਬ, ਤੋੜਦੇ ਇਹਨੂੰ ਹੋਰ ਤੋੜ ਕੇ ਵਿਖਾ। ਸੰਧੂ ਦੇ ਦਿਲ ਲੱਗੀ ਆ ਤਾਂ ਅਸਲ ਚੀਜ਼ ਵੀ ਆ ਕੱਟੀ।
ਕਿਆ ਬਾਤ ਆ, ਵਾਕਿਆ ਚੀਜ਼ ਚੀਜ਼ ਹੀ ਆ
ਟੌਪ ਦਾ ਨਗੀਨਾ ਹੈ, ਟੌਪ ਦਾ।
ਦੋ ਦੰਦ ਆ,
ਵਾਕਿਆ ਹੀ। ਮਗਰ ਕੱਟਾ, ਦੁੱਧ ਦਸ ਕਿਲੋ।
ਦਸ ਕਿਲੋ ਛੇਵੇਂ ਦਿਨ ਦੀ ਸੂਈ ਥੱਲੇ।
ਆਏ ਹਾਏ ਹਾਏ, ਕਿਹੜੇ ਘਰ ਦਾ ਸ਼ਿੰਗਾਰ ਬਣਨੀ ਆ ਇਹ ਕੱਟੀ ਵੀ।
ਸਿੰਘ ਵੇਖੋ ਕੁਆਲਿਟੀ।
ਇਹ ਚੀਜ਼ਾਂ ਜਿਹੜੀਆਂ ਬੱਝੀਆਂ ਹੀ ਸੋਹਣੀਆਂ ਲੱਗਦੀਆਂ।
ਵਾਕਿਆ ਹੀ ਜੱਟਾ, ਬਾਕੀ ਜਿਹੜੇ ਘਰੇ ਜਾ ਵੜੀ ਗਵਾਉਂਦਾ ਨਹੀਂ ਇਹਨੂੰ ਅਗਲਾ, ਇਹ ਤੈਨੂੰ ਦੱਸਤੀ ਗੱਲ। ਐਡੀ ਚੰਗੀ ਝੋਟੀ ਮਿਲਣੀ ਨਹੀਂ,
ਹਾਂ
ਵਿਹੜੇ ਦਾ
ਪੈਸੇ ਜੇਬ 'ਚ ਪਾ ਕੇ ਵੀ ਨਹੀਂ ਮਿਲਣੀ।
ਮਿਲਣੀ ਨਹੀਂ, ਨਹੀਂ ਮਿਲਣੀ ਜੀ।
ਵਿਹੜੇ ਦਾ ਸ਼ਿੰਗਾਰ ਬਣਨੀ ਹੈ ਜਿਹਦੇ ਘਰ ਚੱਲ ਗਈ।
ਹਾਂ,
ਵੇਖੋ ਕੁਆਲਿਟੀ ਕੱਟੀ ਦੀ,
ਥਣ ਬੜਾ ਲੱਗਾ ਯਾਰ ਚਾਰੇ ਗੁੱਠਾਂ ਤੇ।
ਚੋਣ ਫਿਰ ਇਦਾਂ ਹੀ ਆ ਪਰਨਾਲਾ ਹੀ।
ਇਹ ਸ਼ਾਹ ਜੀ ਰੇਟ ਇਹਦਾ ਮੈਂ ਹੁਣ ਕਿੰਨਾ ਕੁ ਕਰ ਸਕਦੇ ਤੁਸੀਂ ਬਾਈ? ਇਹਨਾਂ ਰੇਟ ਤਾਂ ਕਾਹਦੇ ਹੁੰਦੇ ਇਹਨਾਂ ਹੀਰਿਆਂ ਦੇ, ਹਨਾ?
ਰੇਟ ਜੀ ਆਪਾਂ ਨਹੀਂ ਰੇਟ ਕੋਈ
ਮੁੱਲ ਕੋਈ ਨਹੀਂ,
ਵਾਕਿਆ ਯਾਰ ਕੋਈ ਕੀਮਤ ਨਹੀਂ ਇਹਦੀ ਕੱਟੀ ਦੀ।
ਕੋਈ ਕੀਮਤ ਨਹੀਂ, ਹੀਰਿਆਂ ਦੇ ਮੁੱਲ ਨਹੀਂ ਹੁੰਦੇ ਤੁਹਾਨੂੰ ਪਤਾ।
ਕਿੰਨੇ ਦੀ ਛੋਟੂ ਜੀ ਦੇ ਦਈਏ ਫਿਰ? ਡੇਢ ਦੀ ਦੇ ਦਈਏ ਯਾਰ।
ਅੱਛਾ,
ਹਾਂ
ਪਿਆਰ ਮੁਹੱਬਤ ਹੋ ਜਾਊਗਾ ਇਹ ਡੇਢ ਚੋਂ?
ਜੋ ਕਹਿ ਦੋਗੇ ਤੁਸੀਂ,
ਨਹੀਂ ਯਾਰ ਮੈਂ ਨਹੀਂ ਆਂਦਾ, ਤੁਸੀਂ ਦੱਸ ਦਿਓ।
ਤੂੰ ਹੀ ਕਹਿ ਦੇ ਯਾਰ।
ਅਸਕਰ ਰੁਪਈਏ ਲਾ ਕੇ ਏਡੀ ਚੀਜ਼ ਆਈ ਆ।
ਅੱਜ ਅੱਜ ਤੁਸੀਂ ਦੱਸਣਾ, ਇਹ ਨਗੀਨੇ ਪੀਸ ਦਾ ਤੁਸੀਂ ਦੱਸਣਾ।
ਨਾ ਯਾਰ ਵੀਰ, ਨਾ ਮੇਰਾ ਵੀਰ, ਐ ਨਾ ਧੱਕਾ।
ਨਹੀਂ
ਪੰਜ ਛੱਡ ਦਾਂਗੇ ਯਾਰ।
ਪੰਤਾਲੀ ਦੀ
ਹਾਂਜੀ
ਪੰਤਾਲੀ
ਕੱਟੀ ਪਰ ਕੱਟੀ ਆ ਹਨਾ।
ਹੂੰ ਕੋਈ ਔਲ ਸ਼ੌਲ ਨਹੀਂ ਜੇ, ਠੰਡੀ
ਇਹ ਜਿਹਾ ਹੀਰਾ ਨਹੀਂ ਲੱਭਣਾ ਕਿਤੇ, ਕਿਤੇ ਵੀ ਨਹੀਂ ਲੱਭਣਾ, ਕਿਤੇ ਵੀ ਨਹੀਂ ਲੱਭਣਾ, ਕਿਤੇ ਵੀ ਨਹੀਂ ਲੱਭਣਾ। ਜਿੱਥੇ ਮਰਜ਼ੀ ਹਰਿਆਣੇ ਹਰਿਆਣੇ ਤੁਰੇ ਫਿਰਿਓ, ਪਰ ਆਹ ਚੀਜ਼ ਨਹੀਂ ਮਿਲਣੀ, ਕਿਉਂਕਿ ਜਿਵੇਂ ਕਹਿੰਦੇ ਨਾ ਪੰਜ ਕੱਕਿਆਂ ਤੋਂ ਸਾਰੀ ਚੀਜ਼ ਬਣੀ ਆ ਤੇ ਪੰਜ ਕੱਕਿਆਂ 'ਚ ਪੂਰੀ ਆ।
ਇਹ ਟੌਪ ਦੇ ਨਗੀਨੇ ਘੋਗੇ ਪਿੰਡ ਚੋਂ ਮਿਲਣੇ ਆ। ਬਸ ਬਸ
ਬਸ ਜੀ।
ਬਹੁਤ ਸ਼ਾਨਦਾਰ ਕੱਟੀ ਆ। ਤੇ ਅਗਲੀ ਦਾ ਕੀ ਲੇਖਾ ਜੋਖਾ? ਇੱਕ ਪੰਤਾਲੀ ਦੀ ਹੈ ਨਾ।
ਲਿਆਓ ਜੀ ਕੱਢ ਕੇ, ਇਹਦੇ ਮਗਰ ਕੱਟੀ ਦੋ ਹਜ਼ਾਰ ਹੋਰ ਛੱਡ ਦਾਂਗੇ।
ਇੱਕ ਪੰਤਾਲੀ
ਕਰਦਿਆਂ ਕਰਾਉਂਦਿਆਂ ਤੁਸੀਂ ਚਾਲੀ ਤੇ ਆਏ ਨਾ ਮੈਨੂੰ ਐਂ ਜਿਹੜਾ।
ਚੱਲ ਰਵਾ ਦੀ ਕਰ ਦਾਂਗੇ ਫਿਰ।
ਜਾਂ ਦੋ ਚਾਲੀ ਦੀ ਜਾਂ ਦੋ।
ਕਿਉਂ ਇੱਕ ਲੱਖ ਤੇ ਚਾਲੀ ਹਜ਼ਾਰ ਦੀ ਸੱਜਣੋ, ਪਰ ਕੱਟੀ ਕੱਟੀ ਆ, ਕੋਈ ਗੱਲ ਕਹਿਣ ਵਾਲੀ ਨਹੀਂ।
ਇਹ ਇਹਦੇ ਮਗਰ ਸੰਧੂ ਸਾਹਿਬ ਕੱਟੀ ਜੇ, ਕੱਟੀ ਵੀ ਮਗਰ ਬਹੁਤ ਟਾਪ ਦੀ ਜੇ।
ਇਹਨਾਂ ਵੀ ਕੋਕਾ ਪਾਣਾ ਹੈ ਸ਼ਾਹ ਜੀ।
ਜਿਹੜੀ ਉਹ ਖੋਲੀ ਲਿਆ, ਉਹਨੂੰ ਵੀ ਬੜਾ ਕੱਦ ਆ ਯਾਰ।
ਹਾਂ ਕੱਢ ਦੇ ਬਾਹਰ।
ਪੂਰੀ ਪੂਰੀ ਵੱਡੀ ਝੋਟੀ ਹੈ,
ਸੂਆ ਦੂਜਾ, ਓਹੋ ਦੋ ਦੰਦ ਕੱਟੀ,
ਪਲੂਣ ਪਲੂਣ ਦੋ ਦੰਦ। ਹਾਂ ਵੇਖੋ ਸਿੰਘ ਮਗਰ ਕੱਟੀ ਵੀ ਟੌਪ ਦੀ,
ਮਗਰ ਵੀ ਕੱਟੀ।
ਆਪ ਵੀ ਕੱਟੀ,
ਮਾੜੀ ਜਿਹੀ ਕੱਟੀ ਦਿਖਾ ਲਓ ਛੋਟੂ ਖਿਲਾਰ ਦੇ ਆ,
ਕੋਈ ਨਹੀਂ, ਆ ਜਾ ਪਾ ਕੇ ਵਿਖਾਉਣੇ ਆ।
ਤੋੜ ਦੇ ਤੋੜ ਦੇ।
ਲੈ ਚੱਲ ਪੁੱਤ, ਕਿਆ ਬਾਤ ਆ ਯਾਰ।
ਵੇਖ ਕੱਟੀ
ਵੇਖੋ ਸੱਜਣੋ, ਜੱਟਾ ਚੋਣ ਬੜਾ ਹੋਊ ਹਨਾ।
ਚੋਣ ਫਿਰ ਝੋਟੀ ਕਿਤੇ ਐਂਡ ਪੀਸ ਆ।
ਕਿਸੇ ਚੰਗੇ ਟਿਕਾਣੇ ਤੋਂ ਲਿਆਇਆ ਭਾਲ ਕੇ ਹਨਾ।
ਬਸ ਜੀ ਬਸ, ਫਿਰ ਕੱਟੀਆਂ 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 ਵਾ,
ਹਾਂ, ਇਹਦੇ ਮਗਰ ਵੀ ਕੱਟੀ,
ਆਪ ਵੀ ਕੱਟੀ ਹੈ।
ਮਗਰ ਵੀ ਕੱਟੀ
ਇੱਕ ਨਹੀਂ ਦੋ ਦੇਣੀਆਂ।
ਦੋ
ਦੋ। ਤੋੜ ਦੇ ਹੋਰ ਲੰਮੀ ਮਾੜੀ ਜੀ।
ਹੌਲੀ ਪੁੱਤ, ਹੌਲੀ ਹੌਲੀ। ਵਾਕਿਆ ਜੱਟਾ ਬੜੀ
ਰੀਜਨਲ ਕੱਟੀਆਂ ਜੀ, ਸੌ ਦੀ ਸੌ ਗਾਰੰਟੀ ਇਹਨਾਂ ਦੀ ਫੁੱਲ।
ਓਕੇ।
ਹਾਂ ਕੋਈ ਵੀ ਕੰਪਲੇਂਟ ਨਹੀਂ ਨਿਕਲੂਗੀ ਇਹਨਾਂ ਕੱਟੀਆਂ ਦੀ,
ਸੌ ਦੀਆਂ ਲੈ ਚੱਲ ਪੁੱਤ, ਲੈ ਚੱਲ। ਨਹੀਂ ਯਾਰ ਕੰਪਲੀਟ ਵਾਲੀਆਂ ਚੀਜ਼ਾਂ ਹੀ ਨਹੀਂ ਸੱਜਣਾ।
ਕੋਈ ਕੰਪਲੇਂਟ ਨਹੀਂ ਨਿਕਲੂਗੀ ਕੱਟੀ।
ਵਾਕਿਆ
ਮੈਂ ਕਹਿੰਦਾ ਇੱਕ ਨੰਬਰ ਆ, ਇੱਕ ਨੰਬਰ।
ਵਾਕਿਆ ਦੋ ਦੰਦ ਕੱਟੀ ਤੇ ਕੱਦ ਵੇਖਿਓ ਹਨਾ।
ਹਾਂਜੀ
ਕਿਆ ਬਾਤ ਆ। ਤੇ ਆਹ ਦਾ ਫਿਰ ਨਗੀਨਾ ਹੀ ਆ ਯਾਰ, ਪਤਾ ਨਹੀਂ ਕਿੱਥੇ ਕਰਮਾਂ ਵਾਲਾ ਤਿਆਰ ਹੋਇਆ ਹਨਾ।
ਬਸ ਜੀ ਬਸ।
ਤੇ ਕੱਟੀ ਵਿਖਾਉਣੇ ਆ ਸ਼ਾਹ, ਹੈਗੀਆਂ ਵੀ ਬਿਲਕੁਲ ਤਾਜ਼ੀਆਂ, ਚਾਰਾਂ ਚਾਰਾਂ ਪੰਜਾਂ ਪੰਜਾਂ ਦਿਨਾਂ ਦੀਆਂ ਹੀ।
ਕੱਟੀ ਵਿਖਾ ਲਓ ਜੀ, ਕੱਟੀ ਵੀ ਬਹੁਤ ਟਾਪ ਦੀ। ਹਾਂ, ਕੱਟੀ ਵੀ ਬਹੁਤ ਤਾਜ਼ੀ ਸੂਈ ਜੇ,
ਓਕੇ।
ਕੱਟੀ ਮਗਰ ਬਹੁਤ ਟਾਪ ਦੀ ਜੇ।
ਹਾਂ, ਤੇ ਇਹਦਾ ਰੇਟ ਸ਼ਾਹ ਜੀ?
ਇਹਦਾ ਰੇਟ ਸੰਧੂ ਸਾਹਿਬ ਜੇ ਜਾਇਜ਼ ਆ ਤੇ ਜਾਇਜ਼ ਹੀ ਕਰਾਂਗੇ, ਇਹ ਆਪਾਂ ਕੱਟੀ ਦੇ ਦਈਏ ਇੱਕ ਲੱਖ ਤੇ ਪੱਚੀ ਹਜ਼ਾਰ ਦੀ,
ਲੈ ਪੱਕੀ ਗੱਲ ਆ, ਇੱਕ ਲੱਖ ਤੇ ਪੱਚੀ ਹਜ਼ਾਰ ਦੀ।
ਪੱਕੀ ਗੱਲ ਆ ਜੀ। ਹਾਂਜੀ,
ਬਾਕੀ ਆਏ ਭੈਣ ਭਰਾ ਦਾ
ਪੰਜ ਛੋਟ ਕਰਾਂਗੇ, ਇੱਕ ਵੀਹ ਦੀ ਦਵਾਂਗੇ।
ਇੱਕ ਵੀਹ ਦੀ।
ਹਾਂ,
ਇਹਦਾ ਰੇਟ ਜਾਇਜ਼ ਕੀਤਾ, ਇਹ ਜਾਇਜ਼ ਮਿਲੀ ਤਾਂ
ਜਾਇਜ਼ ਮਿਲੀ ਤਾਂ।
ਹਨਾ।
ਹਾਂਜੀ,
ਓਕੇ। ਬਾਕੀ ਝੋਟੀ ਝੋਟੀ ਆ ਸੱਜਣੋ, ਵੇਖੋ ਹੈ ਨਾ ਕੋਈ ਗੱਲ, ਅਰਲੀਆਂ ਵਰਗੇ ਥਣ ਲੱਗੇ ਆ, ਜਿਵੇਂ ਪੁਰਾਣੇ ਬਜ਼ੁਰਗ ਆਪਣੇ ਅਰਲੀ ਪਾਉਂਦੇ ਸੀ ਨਾ, ਉਹ ਥਣ ਆ।
ਕੱਟੀ ਕੱਟੀ ਆ,
ਵੇਖੋ ਕਿੱਡੇ ਕੰਮ ਦਾ ਥਣ ਲੱਗਾ। ਬਾਕੀ ਸੁਭਾਅ ਬੜਾ ਚੰਗਾ
ਚੋਣ ਬਹੁਤ ਖਰੀ ਆ ਜੀ।
ਨਹੀਂ ਚੰਗੀ। ਆ ਕੀ ਕਰੀ ਜਾਂਦਾ ਤੂੰ? ਇਹ ਐਨੀਮਲ ਵਿਕਰੀ ਵਾਲੇ ਆ ਸੱਜਣੋ, ਉਂਕਾਰ ਘੋਗੇ ਵਾਲੇ ਕੋਲੇ। ਟੌਪ ਦੀਆਂ ਝੋਟੀਆਂ ਮੱਝਾਂ ਤੁਹਾਨੂੰ ਇਸ ਘਰੋਂ ਪੰਜ ਵਿਖਾਤੀਆਂ, ਛੇ ਆ ਕੇ ਵੇਖਿਓ, ਪਸੰਦ ਆਉਣਗੀਆਂ, ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਤੁਹਾਡਾ ਧੰਨਵਾਦ, ਤੁਸੀਂ ਆਪਣਾ ਇੰਨਾ ਕੁ ਟਾਈਮ ਕੱਢ ਕੇ ਵੀਡੀਓ ਨੂੰ ਐਂਡ ਤੱਕ ਵੇਖਿਆ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ, ਸਾਰੇ ਭੈਣਾਂ ਭਰਾਵਾਂ ਨੂੰ ਚੜ੍ਹਦੀ ਕਲਾ ਰੱਖੇ।